ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਤੁਹਾਨੂੰ ਵੀ ਪਤਾ ਵੀ ਕੋਈ ਨਾ ਕੋਈ ਜਿਹੜਾ ਮਸਲਾ ਭਖਦਾ ਹੈ, ਉਸ ਭਖਦੇ ਮਸਲੇ ਦੇ ਵਿੱਚ ਆਪਾਂ ਕੋਈ ਨਾ ਕੋਈ ਆਪਣੀ ਅਪਡੇਟ ਕਰਦੇ ਹਾਂ। ਤੇ ਭਾਰਤੀਆਂ ਨੂੰ ਖਾਸ ਕਰਕੇ ਅਮਰੀਕਾ ਨੇ ਡਿਪੋਰਟ, ਇੰਡੀਆ ਡਿਪੋਰਟ ਕੀਤਾ ਤੇ ਜਹਾਜ਼ ਜਿਹੜੇ ਉਤਰਿਆ ਜਾ ਕੇ ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ ਸਾਹਿਬ ਜਹਾਜ਼ ਜਾਣ ਦੇ ਕੀ ਕਾਰਨ ਹਨ? ਕਿਉਂ ਅੱਗੇ ਪਹਿਲੀਆਂ ਦੇ ਵਿੱਚ ਜਦੋਂ ਵੀ ਗੱਲਬਾਤ ਹੁੰਦੀ ਦਿੱਲੀ ਏਅਰਪੋਰਟ ਤੇ ਜਹਾਜ਼ ਰੁਕਦਾ ਸੀ, ਹੁਣ ਜਹਾਜ਼ ਕੀ ਕਾਰਨ ਆ ਵੀ ਜਿਹੜਾ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਜਹਾਜ਼ ਉਤਾਰੇ ਗਏ ਆ, ਜਿਹੜੇ ਦੋ ਸੌ ਪੰਜ ਡਿਪੋਰਟ ਕੀਤੇ ਭਾਰਤੀ ਆ, ਉਹਦੀ ਥੋੜ੍ਹੀ ਜਿਹੀ ਆਪਾਂ ਛਾਣਬੀਣ ਕਰਨੀ ਹੈ ਤੇ ਤੁਹਾਨੂੰ ਵੀ ਪਤਾ। ਤੇ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ। ਚੌਹਾਨ ਸਾਹਿਬ ਦੀ ਨਜ਼ਰ ਦੇ ਥਰੂ ਆਪਾਂ ਥੋੜ੍ਹਾ ਜਿਹਾ ਕਾਰਨ ਪੁੱਛਣਾ ਹੈ ਵੀ ਕੀ ਕਾਰਨ ਆ ਅਮਰੀਕਾ ਵਾਲਿਆਂ ਨੇ ਦਿੱਲੀ ਏਅਰਪੋਰਟ ਤੇ ਕਿਉਂ ਨਹੀਂ ਆਪਣੇ ਜਹਾਜ਼ ਉਤਾਰੇ, ਇਹ ਪੰਜਾਬ ਅੰਮ੍ਰਿਤਸਰ ਕਿਉਂ ਉਤਾਰਿਆ ਗਿਆ, ਕਾਰਨ ਕੀ ਹੈ, ਥੋੜ੍ਹਾ ਜਿਹਾ ਵਿੱਚ ਛਾਣਬੀਣ ਕਰਾਂਗੇ ਤੇ ਆਪਾਂ ਆਪਾਂ welcome ਕਰੀਏ। ਪਹਿਲਾਂ ਸਰ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਚ ਮੈਂ ਤੁਹਾਡਾ welcome ਕਰਦਾ, ਤੁਸੀਂ ਔਨ ਏਅਰ ਹੋ ਜੀ ਚੌਹਾਨ ਸਾਹਿਬ।
ਬਹੁਤ ਬਹੁਤ ਮਿਹਰਬਾਨੀ ਮੇਜਰ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ।
ਚੌਹਾਨ ਸਾਹਿਬ ਠੀਕ ਠਾਕ ਹੋ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਸ਼ੁਕਰ ਹੈ, ਸ਼ੁਕਰ ਹੈ। ਜਿੱਦਾਂ ਮੈਂ ਗੱਲ ਕਹਿੰਦਾ ਵੀ ਆਨਾ ਹੋਵੇ, ਪੰਜਾਬ ਦੇ ਜੰਮਿਆਂ ਨੂੰ ਹੁਣ ਨਿੱਤ ਸਲਾਮਾਂ। ਤੇ ਖਾਸ ਕਰਕੇ ਜੇ ਆਪਾਂ ਹਲਕੀ ਫੁਲਕੀ ਜਿਹੀ ਗੱਲ ਕਰਨੀ ਹੈ, ਜਿਹੜੇ ਅਮਰੀਕਾ ਵਾਲਿਆਂ ਨੇ ਇਹ ਕਦੀ ਅੱਜ ਤੱਕ ਸੁਣਿਆ ਨਹੀਂ ਗਿਆ, ਦੇਖਿਆ ਨਹੀਂ ਗਿਆ ਵੀ ਵੱਡੇ ਵੱਡੇ ਜਹਾਜ਼ ਤੇ ਜਦੋਂ ਜਾ ਕੇ ਦਿੱਲੀ ਦੇ ਏਅਰਪੋਰਟ ਤੇ ਉਤਰਦੇ ਹੁੰਦੇ ਸੀ, ਕੀ ਕਾਰਨ ਬਣੇ ਆ ਜੇ ਦੋ ਸੌ ਪੰਜ ਡਿਪੋਰਟ ਕੀਤੇ ਭਾਰਤੀਆਂ ਨੂੰ ਲੈ ਕੇ, ਉਹਦੇ ਵਿੱਚ ਪੰਜਾਬੀ ਵੀ ਸੀਗੇ, ਸਾਰੇ ਹੋਰ ਵੀ ਸੀਗੇ, ਪਰ ਅੰਮ੍ਰਿਤਸਰ ਜਾਣ ਦਾ ਕੀ ਕਾਰਨ, ਥੋੜ੍ਹਾ ਇਹਦੇ ਬਾਰੇ ਗੱਲਬਾਤ।
ਮੇਜਰ ਸਿੰਘ ਜੀ, ਜਿਹੜਾ ਤੁਸੀਂ ਸਵਾਲ ਕੀਤਾ ਹੈਗਾ, ਅੱਜ ਇਹ ਸਾਰੇ ਜਿੰਨੇ ਪੰਜਾਬ ਦੇ ਆਪਣੇ ਪੰਜਾਬ ਰਹਿਣ ਵਾਲੇ ਆਪਾਂ ਲੋਕ ਹੈਗੇ ਆ, ਦੇਸ਼ ਵਿਦੇਸ਼ ਰਹਿੰਦੇ, ਸਾਰਿਆਂ ਦੇ ਮਨ ਵਿੱਚ ਇਹੀ ਗੱਲ ਆ ਰਹੀ ਹੈਗੀ ਆ, ਕਿਉਂਕਿ ਜਦੋਂ ਅਸੀਂ ਇੱਥੋਂ ਇਹ ਗੱਲ ਦੀ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਡੀਆਂ ਫਲਾਈਟਸ ਜਿਹੜੀਆਂ ਹੈਗੀਆਂ ਉਹ ਲੰਡਨ ਤੋਂ, ਕੈਨੇਡਾ ਤੋਂ, ਯੂ ਐਸ ਏ ਤੋਂ ਅੰਮ੍ਰਿਤਸਰ ਜਾਣ, ਕਿਉਂਕਿ ਬਹੁਤੇ ਲੋਕ ਜਿਹੜੇ ਜ਼ਿਆਦਾ ਉਹ ਜਿਹੜੇ ਪੰਜਾਬ ਦੇ ਲੋਕ ਹੀ ਇੱਥੇ ਬਾਹਰਲੇ ਮੁਲਕਾਂ 'ਚ ਹੈਗੇ ਆ।
ਹਾਂਜੀ, ਹਾਂਜੀ, ਬਿਲਕੁਲ।
ਲੇਕਿਨ ਸਾਨੂੰ ਕਿਹੜੀ ਆ ਦਿੱਲੀ ਜਾਣ ਲਈ ਮਜਬੂਰ ਕੀਤਾ ਜਾਂਦਾ ਕਿ ਸਾਡੀ ਖੱਜਲ ਖੁਆਰੀ ਹੁੰਦੀ ਆ ਔਰ ਅਸੀਂ ਉੱਥੇ ਆਪਣੀਆਂ ਟਿਕਟਾਂ, ਬੱਸਾਂ ਜਾਣਾ, ਕਾਰਾਂ ਦੇ ਵਿੱਚ ਜਾ ਕੇ ਅਸੀਂ ਆਪਣਾ ਬਹੁਤ ਸਾਰਾ ਪੈਸਾ ਵੀ ਬਰਬਾਦ ਕਰਦੇ ਹੈਗੇ ਆ।
ਬਿਲਕੁਲ।
ਲੇਕਿਨ ਉਸ ਗੱਲ ਨੂੰ ਤਾਂ ਕਦੇ ਵੀ ਸੁਣਿਆ ਨਹੀਂ ਜਾਂਦਾ ਹੈਗਾ।
ਹੂੰ
ਤੇ ਲੇਕਿਨ ਇਹ ਹੈਗਾ ਵੀ ਜਿੱਥੇ ਦੂਜੀ ਗੱਲ ਇਹ ਆ ਵੀ ਜਿਹੜਾ ਪੰਜਾਬ ਦੇ ਲਈ ਸਾਡਾ ਜਿਹੜਾ ਹਿੰਦੁਸਤਾਨ ਗੌਰਮੈਂਟ ਦਾ ਇੱਕ ਰਵੱਈਆ ਹੈਗਾ, ਉਹ ਬਹੁਤ ਹੀ ਮਤਲਬ ਮਾੜਾ ਆ। ਹਾਂਜੀ, ਉਹਦੇ ਵਿੱਚ ਸਾਨੂੰ ਮੈਨੂੰ ਤੇ ਇਹ ਲੱਗਦਾ ਹੈਗਾ ਵੀ ਅਸੀਂ ਉੱਥੇ ਰਹਿੰਦੇ ਹੋਏ ਦੇ ਹੋਏ ਕਿਸ ਤਰੀਕੇ ਨਾਲ ਆਪਾਂ ਕਹਿ ਸਕਦੇ ਵੀ ਅਸੀਂ ਇੱਥੋਂ ਦੇ ਵਾਸੀ ਹੈਗੇ ਆ।
ਸਾਡੇ ਨਾਲ ਇੰਨੀ ਕੁ ਬੇਇਨਸਾਫੀ ਹਰ ਪਾਸੇ ਹੋ ਰਹੀ ਆ।
ਹੂੰ
ਹਾਂਜੀ, ਬਾਰਡਰ ਤੇ ਮਰਨੇ ਨੂੰ ਸਾਡੇ ਪੰਜਾਬ ਦੇ ਲੋਕ, ਫੋਰਨ ਐਕਸਚੇਂਜ ਭੇਜਣ ਨੂੰ ਸਾਡੇ ਪੰਜਾਬ ਦੇ ਲੋਕ, ਔਰ ਜਿਹੜੀ ਖੇਤੀਬਾੜੀ ਦੇ ਵਿੱਚ ਅਸੀਂ ਅਨਾਜ ਪੈਦਾ ਕਰਕੇ ਆਪਣੇ ਖੇਤਾਂ ਦੇ ਵਿੱਚ ਜ਼ਹਿਰ ਪੈਦਾ ਕਰ ਲਈ ਹੈਗੀ ਆ, ਔਰ ਉਹਦੇ ਵਿੱਚ ਵੀ ਪੰਜਾਬੀ ਅਸੀਂ ਸਾਰੇ।
ਹੂੰ ਹੂੰ ਬਿਲਕੁਲ
ਤੇ ਇਹ ਸਾਰੇ ਕੁਛ ਲਈ ਜਿਹੜਾ ਸਾਨੂੰ ਰਿਵਾਰਡ ਜਿਹੜਾ ਮਿਲਦਾ ਹੈਗਾ, ਉਹ ਹਰ ਰੋਜ਼ ਸਾਡੇ ਤੇ ਨਵੇਂ ਨਵੇਂ ਅਟੈਕ ਹੀ ਹੋ ਰਹੇ ਆ।
ਬਿਲਕੁਲ ਬਿਲਕੁਲ। ਪਰ ਚੌਹਾਨ ਸਾਹਿਬ, ਪਰ ਅਮਰੀਕੀ ਜਿਹੜੀ ਫੌਜੀ ਜਹਾਜ਼ ਆ ਉਹ ਸਾਡਾ ਅੰਮ੍ਰਿਤਸਰ ਉਤਰਦਾ ਆ, ਤੇ ਖਾਸ ਕਰਕੇ ਜਿਹੜੇ ਆਪਣੇ ਉੱਥੇ ਦੇ ਦੋ ਸੌ ਪੰਜ ਜਿਹੜੇ ਆਪਣੇ ਭਾਰਤੀਏ, ਉਹਦੇ ਵਿੱਚ ਪੰਜਾਬੀ ਵੀ ਸੀਗੇ, ਸਾਰੇ ਸੀਗੇ। ਪਰ ਇਹ ਕੀ ਕਾਰਨ ਆ? ਜੇ ਇੱਕ ਤੁਸੀਂ ਜਾਂ ਮੈਂ ਇੱਕ ਆਮ ਬੰਦਾ ਇੱਕ ਸੋਚਦਾ ਆ ਵੀ ਅੱਜ ਤੱਕ ਪਹਿਲੀਆਂ 'ਚ ਜਦੋਂ ਵੀ ਕੋਈ ਜਹਾਜ਼ ਇੱਥੋਂ ਉੜਦਾ ਸੀਗਾ ਉਦੋਂ ਉਹ ਦਿੱਲੀ ਤਾਰੇ ਜਾਂਦਾ ਸੀ, ਪਰ ਕੀ ਕਾਰਨ ਆ ਵੀ ਜਿਹੜਾ ਅੰਮ੍ਰਿਤਸਰ ਉਤਰਿਆ ਖਾਸ ਕਰਕੇ ਫੌਜੀ ਜਹਾਜ਼? ਤੇ ਇਹਦੇ ਬਾਰੇ ਥੋੜ੍ਹਾ ਜਿਹਾ ਮੈਂ ਕਹੂੰਗਾ ਵੀ ਜੇ ਆਪਾਂ ਬਰੀਫ ਦੇ ਵਿੱਚ ਵੀ ਗੱਲਬਾਤ ਕਰੀਏ, ਕਾਰਨ ਕੀ ਆ? ਅਮਰੀਕਾ ਇੰਡੀਆ ਨੂੰ ਕੁਝ ਦੱਸਣਾ ਚਾਹੁੰਦਾ ਆ, ਕੋਈ ਸੰਕੇਤ ਦੇਣਾ ਚਾਹੁੰਦਾ ਆ, ਕੀ ਕਾਰਨ?
ਜਿਹੜਾ ਹੈ ਮੇਘ ਸਿੰਘ ਜੀ, ਜੋ ਐਵੀਏਸ਼ਨ ਹਵਾਬਾਜ਼ੀ ਦਾ ਜਿਹੜਾ ਸਿਸਟਮ ਉੱਥੇ ਦਾ ਹੈਗਾ ਉਸ ਮੁਲਕ ਦਾ, ਉਹ ਤਾਂ ਉਹੀ ਦੱਸਣਗੇ ਨਾ।
ਹਾਂਜੀ ਹਾਂਜੀ ਹੂੰ
ਔਰ ਜੇ ਪੰਜਾਬੀਆਂ ਦੇ ਵਿੱਚ ਤਾਂ ਸਾਰੇ ਤੀਹ ਇਕੱਤੀ ਮੈਂਬਰ ਹੀ ਸੀਗੇ ਸਾਰੇ,
ਬਿਲਕੁਲ ਹਾਂਜੀ।
ਤੇ ਜਿਹੜਾ ਅੰਮ੍ਰਿਤਸਰ ਨੂੰ ਭੇਜ ਕੇ ਜਿਹੜੀ ਬਦਨਾਮੀ ਕਰਨੀ ਹੈਗੀ ਸੀ, ਔਰ ਬੜੇ ਮਾੜੇ ਤਰੀਕੇ ਦੇ ਨਾਲ ਸਾਨੂੰ ਇੱਕ ਅਹਿਸਾਸ ਹਰ ਰੋਜ਼ ਹੀ ਕਰਾਇਆ ਜਾਂਦਾ ਹੈਗਾ ਸਾਡੀ ਗੁਲਾਮੀ ਦਾ।
ਹੂੰ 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 ਹੂੰ
ਠੀਕ ਹੈ, ਉਹ ਗੁਲਾਮੀ ਦਾ ਅਹਿਸਾਸ ਜਿਹੜਾ ਹੈਗਾ, ਕਿਉਂਕਿ ਸਾਨੂੰ ਤਾਂ ਕੋਈ ਦਿਨ ਐਸਾ ਲੰਘ ਹੀ ਨਹੀਂ ਰਿਹਾ ਜਿਸ ਦਿਨ ਸਾਡੇ ਉੱਤੇ ਇਹੋ ਜਿਹਾ ਕੋਈ ਨਾ ਕੋਈ ਜਿਹੜਾ ਜਿੱਥੇ ਸਾਡੀ ਬਦਨਾਮੀ ਹੋ ਸਕਦੀ, ਉਸ ਨੂੰ ਮੌਕਾ ਕਦੇ ਉਹਨਾਂ ਨੇ ਗਵਾਇਆ ਹੋਵੇ ਕਦੇ ਵੀ।
ਹਾਂਜੀ।
ਉਹਨਾਂ ਨੂੰ ਤੇ ਇਹ ਮੌਕਾ ਲੱਭ ਕੇ ਸਾਨੂੰ ਬਦਨਾਮ ਕਰਨ ਦੇ ਲਈ ਤੇ ਜਿਹੜਾ ਹੈਗਾ ਪੰਜਾਬ ਨੂੰ, ਪੰਜਾਬੀ ਲੋਕਾਂ ਨੂੰ।
ਹੂੰ
ਹਾਂਜੀ, ਦੇਖੋ ਇੱਕ ਇੱਕ ਮੈਂ ਕਹਿੰਦਾ ਜੀ ਗੱਡੀ ਬੜੀ ਹੈਰਾਨੀ ਦੀ ਗੱਲ ਹੈਗੀ ਆ।
ਹਾਂਜੀ।
ਇੱਕ ਤਾਂ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਉਹ ਪੰਜਾਬ ਦੇ ਲਈ ਜਿਹੜਾ ਕਿ ਬਾਹਰਲੇ ਮੁਲਕਾਂ ਜਾ ਕੇ ਉਹਨੇ ਬੜੀ ਮਿਹਨਤ ਕਰਕੇ ਆਪਣੇ ਪੈਰ ਬਾਹਰ ਵੀ ਲਾਏ ਹੈਗੇ ਆ, ਔਰ ਜਿਹੜੀ ਉੱਥੋਂ ਦੀ ਤਰੱਕੀ ਹੈਗੀ ਆ, ਜੇ ਅੱਜ ਹੁਣ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਜੇ ਆਹ ਜੇ ਸਾਰੇ ਲੋਕਾਂ ਨੂੰ ਬੰਦ ਕਰ ਦਈਏ ਤਾਂ ਉੱਥੇ ਦੇ ਜਿੰਨੇ ਪ੍ਰੋਗਰਾਮ ਹੈਗੇ ਆ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ, ਹੋਰ ਦੂਜੇ ਤੀਜੇ ਸਾਰੇ ਪ੍ਰੋਗਰਾਮ ਜਿਹੜੇ ਆ, ਦੁਕਾਨਾਂ, ਸਾਰਾ ਜਿਹੜਾ ਬਿਜ਼ਨਸ ਹੈਗਾ ਸਾਰਾ ਠੱਪ ਹੋ ਕੇ ਰਹਿ ਜਾਂਦਾ ਉਹ।
ਹਾਂਜੀ ਹਾਂਜੀ ਹੂੰ ਹਾਂਜੀ।
ਔਰ ਉਹ ਇਹ ਲੋਕ ਮੰਨਦੇ ਹੈ ਕਿ ਬਾਹਰਲੇ ਲੋਕ ਆਉਣਗੇ ਸਾਨੂੰ ਸਾਡਾ ਕਾਫੀ ਜ਼ਿਆਦਾ ਸਾਡਾ ਬਿਜ਼ਨਸ ਜਿਹੜਾ ਉਹ ਵਧੇਗਾ।
ਬਦੇ
ਪਰ ਦੂਜੇ ਪਾਸੇ ਇਹ ਹੈਗਾ ਕਿ ਸਾਨੂੰ ਇਹਨਾਂ ਗੱਲਾਂ ਦੇ ਇਵਜ਼ਾਨੇ ਦੇ ਵਿੱਚ ਸਾਡੀ ਜਿਹੜਾ ਭੇਡ ਦੇ ਉੱਤੋਂ ਉੱਨ ਲਾਹ ਕੇ ਤਾਂ ਉਹ ਵਰਤੀ ਜਾਂਦੀ ਆ ਨਾ।
ਹੂੰ ਹੂੰ
ਸਾਡੇ ਪੈਸੇ ਜਿਹੜੇ ਡਾਲਰ ਪਾਉਂਡ ਤਾਂ ਉਹਨਾਂ ਨੂੰ ਬਹੁਤ ਚੰਗੇ ਲੱਗ ਰਹੇ ਹੈਗੇ, ਲੇਕਿਨ ਸਾਡੀ ਤਰੱਕੀ ਜਿਹੜੀ ਹੈ ਉਹ ਬਿਲਕੁਲ ਚੰਗੀ ਨਹੀਂ ਲੱਗਦੀ ਉਹਨਾਂ ਨੂੰ।
ਹੂੰ ਹੂੰ ਹੂੰ
ਠੀਕ ਹੈ, ਉਹ ਸਾਰਾ ਸਾਡੇ ਕੋਲੋਂ ਭੇਡ ਵਾਂਗੂ ਸਾਡੀ ਉੱਨ ਲਾਹ ਕੇ ਉਹ ਤਾਂ ਰੱਖੀ ਜਾਂਦੇ ਆ ਉਹ।
ਹਾਂਜੀ।
ਪਰ ਸਾਡੀ ਜਿੱਥੇ ਕੋਈ ਤਰੱਕੀ ਦੀ ਗੱਲ ਹੈਗੀ ਆ ਜਾਂ ਸਾਡੀ ਹੋਰ ਜੋ ਵੀ ਹੈ, ਉਹਦੇ ਵਿੱਚ ਸਾਨੂੰ ਦਿਨ ਬੇ ਦਿਨ ਸਾਨੂੰ ਤੰਗ ਕੀਤਾ ਜਾਂਦਾ ਹੈਗਾ।
ਹੂੰ ਹੂੰ
ਸਾਨੂੰ ਕੋਈ ਕੋਈ ਖਾਸ ਰਿਆਇਤ ਨਹੀਂ ਦਿੱਤੀ ਜਾਂਦੀ ਕੋਈ ਵੀ ਕਿਸੇ ਕੋਲੋਂ।
ਹੂੰ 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 ਹੂੰ
ਤੇ ਇਹ ਜਿਹੜਾ ਹੈ ਜੋ ਕੁਝ ਵੀ ਹੋਇਆ ਹੈਗਾ, ਇਹਦੇ ਵਿੱਚ ਪੰਜਾਬੀ ਲੋਕਾਂ ਨੂੰ ਜੇ ਇਹ ਸਮਝਿਆ ਜਾਵੇ ਕਿ ਸਾਰਾ ਜਹਾਜ਼ ਸੀ ਉਹ ਸਿਰਫ ਪੰਜਾਬੀ ਲੋਕਾਂ ਨਾਲ ਹੀ ਭਰਿਆ ਹੋਇਆ ਸੀਗਾ, ਏਦਾਂ ਤਾਂ ਗੱਲ ਹੈ ਨਹੀਂ ਸੀਗੀ।
ਹੂੰ ਹੂੰ
ਉਹ ਜੇ ਉਹ ਦੋ ਸੌ ਪੰਜ ਬੰਦੇ ਜਾਂ ਕਿੰਨੇ ਵੀ ਹੈਗੇ, ਉਹਨਾਂ ਵਿੱਚੋਂ ਤਾਂ ਤੀਹ ਇਕੱਤੀ ਬੰਦੇ ਸੀ ਨਾ ਪੰਜਾਬੀ ਜਿਹੜੇ ਸੀਗੇ, ਤੇ ਫਿਰ ਇੰਨਾ ਕਿਹੜਾ ਪਿਆਰ ਜਾ ਕੇ ਜਾਗ ਪਿਆ ਸੀ ਫਿਰ ਉਹਨਾਂ ਨੂੰ ਅੰਮ੍ਰਿਤਸਰ ਲਿਜਾ ਕੇ ਲਾਓ ਉਹਨਾਂ ਨੂੰ।
ਹੂੰ ਹੂੰ ਹਾਂਜੀ। ਹਾਂਜੀ।
ਔਰ ਉਹ ਵੀ ਜਿਹੜਾ ਹੈਗਾ ਇੱਕ ਜਿਹੜਾ ਆਪਣਾ ਫੌਜੀ ਜਹਾਜ਼ ਹੈਗਾ ਜਿਹਦੇ ਵਿੱਚ ਕਾਰਗੋ ਵਾਂਗ ਤੁਸੀਂ ਕਹਿ ਸਕਦੇ ਆ ਸਮਾਨ ਜਿਹੜਾ ਲੈ ਕੇ ਜਾਂਦੇ ਆ, ਉਹਨਾਂ ਲੋਕਾਂ ਨੂੰ ਹੱਥ ਕੜੀਆਂ ਲਾ ਕੇ, ਬੇੜੀਆਂ ਲਾ ਕੇ ਉੱਥੇ ਉਤਾਰ ਕੇ, ਇਹ ਸਾਡੀ ਗੁਲਾਮੀ ਦਾ ਇੱਕ ਅਹਿਸਾਸ ਕਰਾਉਣ ਵਾਲੀ ਗੱਲ ਹੈਗੀ ਆ।
ਹਾਂਜੀ। ਹੂੰ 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 ਹੂੰ
ਹੋਰ ਇਹ ਤੋਂ ਵੱਧ ਕੋਈ ਗੱਲ ਨਹੀਂ ਹੈਗੀ।
ਹੂੰ
ਸਾਨੂੰ ਉਹਨਾਂ ਲੋਕਾਂ ਨੇ, ਜੇ ਤੁਸੀਂ ਡਿਟੇਲ ਦੇ ਵਿੱਚ ਸਾਰੇ ਪਾਸੇ ਗੱਲ ਕਰੋ ਨਾ, ਪੰਜਾਬ ਦੇ ਵਿੱਚ ਇੰਨੀ ਕੁ ਇਸ ਵੇਲੇ ਉਹ ਲੋਕ ਦਖਲਅੰਦਾਜ਼ੀ ਕਰ ਰਹੇ ਹੈ ਬਿਨਾਂ ਲੋੜ ਤੋਂ ਵੱਧ।
ਹੂੰ ਹੂੰ ਹੂੰ
ਜਿੱਥੇ ਇੱਕ ਇੱਕ ਵਾਰੀ ਮੌਕਾ ਲੱਗਾ ਸੀ ਨਾ, ਜਿੱਥੇ ਅਨੰਦਪੁਰ ਸਾਹਿਬ ਮਤੇ ਦੀ ਗੱਲ ਚੱਲਦੀ ਸੀ ਵੀ ਪਾਣੀ ਦਾ ਕੰਟਰੋਲ, ਸਾਡੀ ਰਾਜਧਾਨੀ ਆ ਹੈਗੀ ਆ, ਸਾਡੀ ਬੋਲੀ ਦਾ ਹੈਗਾ, ਸਾਡਾ ਧਰਮ ਦਾ ਹੈਗਾ।
ਹੂੰ
ਇਸ ਲਈ ਜੇ ਆਪਾਂ ਤੁਹਾਡੇ ਆਪਣੇ ਇਹ ਪ੍ਰੋਗਰਾਮ ਆਪਾਂ ਕਰ ਰਹੇ ਹਾਂ ਆਪਣਾ, ਇਹ ਲੰਬਾ ਹੋ ਜਾਏਗਾ।
ਹਾਂਜੀ।
ਇਹ ਜਿੰਨੇ ਵੀ ਇਸ਼ੂ ਹੈਗੇ ਸਾਰਿਆਂ ਦੇ ਉੱਤੇ ਦੇਣਾ ਤਾਂ ਇੱਕ ਪਾਸੇ ਰਿਹਾ, ਉੱਤੇ ਅਟੈਕ ਹੋ ਰਿਹਾ ਇਸ ਵੇਲੇ, ਉਹਨਾਂ ਤੋਂ ਹੱਥ ਸਾਡੇ ਖੋਹਿਆ ਜਾ ਰਿਹਾ ਸਾਡੇ ਹੱਥੋਂ।
ਅੱਛਾ। ਹੂੰ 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 ਕਿਉਂ ਚੌਹਾਨ ਸਾਹਿਬ, ਇਹ ਗੱਲ ਬਿਲਕੁਲ ਖਾਸ ਕਰਕੇ ਅੱਜ ਜਿੰਨੇ ਅੱਜ ਮੈਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਜ਼ਿੰਦਾਬਾਦ ਦੇ ਨਾਲ ਜੁੜੇ ਹੋਏ ਆ, ਤੇ ਮੈਂ ਤੁਹਾਡੇ ਲਈ ਵੀ ਇੱਕ ਕੁਐਸਚਨ ਬਹੁਤ ਵੱਡਾ ਆ, ਇਹ ਸੋਚਣ ਵਾਲੀ ਗੱਲ ਹੈ ਔਰ ਬੜੀ ਪਰੇਸ਼ਾਨ ਕਰਨ ਵਾਲੀ ਗੱਲ ਆ। ਪਹਿਲੀਆਂ ਵਿੱਚ ਜਦੋਂ ਵੀ ਜਹਾਜ਼ ਉੱਡਦਾ ਸੀ ਦਿੱਲੀ ਉਤਰਦਾ ਹੁੰਦਾ ਸੀ, ਪਰ ਹੁਣ ਹੋਰਾਂ ਦੇ ਮੁਲਕਾਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਆਪੋ ਆਪਣੇ ਜਹਾਜ਼ ਭੇਜ ਕੇ ਆਪਣੇ ਬੱਚੇ ਉੱਥੋਂ ਜਿਹੜੇ ਡਿਪੋਰਟ ਕੀਤੇ ਗਏ ਉਹ ਆਪਣੇ ਜਹਾਜ਼ਾਂ 'ਚ ਬੜੇ ਉਹਨੂੰ ਟੌਰ ਨਾਲ ਲੈ ਕੇ ਗਏ, ਪਰ ਸਾਡਿਆਂ ਨੂੰ ਪੂਰੇ ਬੇੜੀਆਂ ਪਾ ਕੇ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ। ਔਰ ਖਾਸ ਕਰਕੇ ਜਿੱਦਾਂ ਚਾਹੁੰਦਾ ਤੁਹਾਡੀ ਗੱਲ ਇਹ ਵੱਡੀ ਕਰ ਦਿੰਦੀ ਆ, ਇੱਕ ਸਾਨੂੰ ਅਹਿਸਾਸ ਕਰਾਇਆ ਗਿਆ ਕਿਸੇ ਗੱਲ ਦਾ, ਪਰ ਉਹ ਤੁਸੀਂ ਸਾਰੇ ਸਮਝਣ ਵਾਲੇ ਸਮਝ ਗਏ ਹੋਣੇ ਆ, ਪਰ ਅਸੀਂ ਆਪਣਾ ਕਾਰਜ ਕਰ ਰਹੇ ਹਾਂ ਤੇ ਆਪਾਂ ਕਵਾਂਗੇ ਖਾਸ ਕਰਕੇ ਸਾਨੂੰ ਥੋੜਾ ਜਿਹਾ ਇਹ ਚੀਜ਼ਾਂ ਬਾਰੇ ਵੀ ਸੋਚਣਾ ਪੈਣਾ ਆ ਔਰ ਇਹ ਗੱਲਾਂ ਕਿੱਥੋਂ ਚੱਲ ਰਹੀਆਂ ਤੇ ਗਾਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਹਿੰਦੇ ਵੀ ਅਮਰੀਕਾ ਵਾਲਿਆਂ ਨੇ ਡਿਪੋਰਟ ਕੀਤੇ, ਗਾਹਾਂ ਯੂਕੇ ਤੋਂ ਵੀ ਸ਼ੁਰੂਆਤ ਕਰ ਦੇਣੀ ਤੇ ਕਹਿੰਦੇ ਆਉਣ ਵਾਲਾ ਹਵਾਵਾਂ ਇਦਾਂ ਦੀਆਂ ਆ ਰਹੀਆਂ, ਸ਼ਾਇਦ ਕੈਨੇਡਾ ਤੋਂ ਵੀ ਇਹ ਗੱਲਾਂ ਸ਼ੁਰੂ ਹੋਣੀਆਂ, ਪਰ ਬਾਕੀ ਸਮੇਂ ਦੇ ਗਰਭ ਵਿੱਚ ਆ। ਚੌਹਾਨ ਸਾਹਿਬ, ਚਾਹੁੰਦੇ ਜਾਂ ਕੋ ਕਹਿਣਾ ਚਾਹੁੰਦੇ ਹੋਰ?
ਤੁਸੀਂ ਗੱਲ ਕਹੀ ਨਾ ਦਿੱਲੀ ਜਹਾਜ਼ ਉਤਰਦੇ ਹੁੰਦੇ ਸੀ, ਮੈਂ ਕਿਸੇ ਦੀ ਹੁਣ ਵੀ ਜਹਾਜ਼ ਦਿੱਲੀ ਉਤਰਨੇ ਆ,
ਹੂੰ ਹੂੰ
ਮੈਂ ਅੱਗੋਂ ਵੀ ਇਹੀ ਉਤਰਨੇ ਹੈਗੇ ਆ, ਲੇਕਿਨ ਜੇ ਜਿੱਥੇ ਸਾਨੂੰ ਠਿੱਬੀ ਲਾਉਣੀ ਹੈਗੀ ਆ ਉਹ ਅੰਮ੍ਰਿਤਸਰ ਹੀ ਉਤਰਨਗੇ।
ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਬਿਲਕੁਲ। ਹੂੰ ਠੀਕ ਆ, ਠੀਕ ਆ ਚੌਹਾਨ ਸਾਹਿਬ, ਤੇ ਹਾਂ ਮੈਂ ਤੁਹਾਤੋਂ ਹੁਣ ਇਜਾਜ਼ਤ ਲਵਾਂਗਾ।
ਤੋ ਬਹੁਤ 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 ਮਿਹਰਬਾਨੀ,
ਚੌਹਾਨ ਸਾਹਿਬ, ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ।
ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਚੌਹਾਨ ਸਾਹਿਬ। ਤੇ ਮੈਂ ਚੌਹਾਨ ਸਾਹਿਬ ਤੋਂ ਵੀ ਇਜਾਜ਼ਤ ਲਵਾਂਗਾ, ਤੇ ਖਾਸ ਕਰਕੇ ਅੱਜ ਤੁਸੀਂ ਜਿਹਨੇ ਵੀ ਮੈਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਤੇ ਆਪਾਂ ਰਲ ਮਿਲ ਕੇ ਪਿਆਰ ਸਤਿਕਾਰ ਦੇ ਬਣਾ ਕੇ ਰੱਖਿਓ, ਤੇ ਆਪਾਂ ਕਿਸੇ ਹੋਰ ਗੱਲਬਾਤ ਨਾਲ ਫਿਰ ਗੱਲਾਂ ਬਾਤਾਂ ਤੁਹਾਡੇ ਨਾਲ ਕਰਾਂਗੇ। ਹੁਣ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਖੁਸ਼ ਰਹੋ, ਆਬਾਦ ਰਹੋ ਤੇ ਜੁੜ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਦੇ ਨਾਲ। ਸਤਿ ਸ੍ਰੀ ਅਕਾਲ।